ਦਾਨ ਸਭਾਲ ਕਾ ਤਰਨ ਤਰਨ ਦੀ ਜਿਮਨੀ ਚੋਣ ਮੁਕੰਮਲ ਹੋ ਚੁਕੀ ਹੈ ਉਸ ਦੀ ਜਿਨੀਤੀ ਦਾ ਕੰਮ ਹੈ ਉਹ ਅੱਜ 14 ਨਵੰਬਰ ਨੂੰ ਮਾਈ ਭਾਗੋ ਇੰਟਰਨੈਸ਼ਨਲ ਕਾਲਜ ਵਿਖੇ ਮੁਕੰਮਲ ਕੀਤਾ ਜਾਵੇਗਾ ਇਸ ਤਰ੍ਹਾਂ ਜਿਹੜੀਆਂ ਤਿਆਰੀਆਂ ਪ੍ਰਸ਼ਾਸਨ ਵੱਲੋਂ ਪੂਰੀਆਂ ਕਰ ਲਈਆਂ ਗਈਆਂ ਹਨ ਸੁਰੱਖਿਆ ਨੂੰ ਲੈ ਕੇ ਪੂਤਾ ਇੰਤਜ਼ਾਮ ਕੀਤੇ ਗਏ ਆ ਤੁਸੀਂ ਵੇਖ ਸਕਦੇ ਜੇ ਇਹ ਸੜਕ ਦੇ ਨੈਸ਼ਨਲ ਹਾਈਵੇ ਅਮਰਸਰ ਬਿਚੇ ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਮੌਜੂਦ ਕਾਲਜ ਹੈ ਇਸ ਉੱਪਰ ਜਿਹੜੇ ਪੁਲਿਸ ਕਰਮਚਾਰੀ ਹੈ ਉਹ ਵੱਡੀ ਗਿਣਤੀ ਵਿੱਚ ਤਾਇਨਾਤ ਕੀਤੇ ਗਏ ਹਨ ਔਰ ਜਿਹੜੇ ਸੁਰੱਖਿਆ ਨੂੰ ਲੈ ਕੇ ਜਿਹੜਾ ਵੀ ਕੋਈ ਵੀ ਕਰਮਚਾਰੀ ਸਰਕਾਰੀ ਹੋਵੇ ਜਾਂ ਕੋਈ ਕੀਤਾ ਗਿਆ ਉਸ ਤੋਂ ਬਿਨਾ ਉਸ ਦੀ ਐਂਟਰੀ ਮਨਾਹੀ ਹੈ ਔਰ ਇਸ ਦੌਰਾਨ ਰਿਟਰਨਿੰਗ ਅਫਸਰ ਡੇ ਗੁਰਮੀਤ ਸਿੰਘ ਆ ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਸੀ ਉਸ ਦੇ ਤਹਿਤ ਇਸ ਕਾਲਜ ਵਿੱਚ ਸਟਰੋਂਗ ਰੂਮ ਜੋ ਬਣਾਇਆ ਗਿਆ ਸੀ ਜਿੱਥੇ ਵਿਧਾਨ ਸਭਾ ਹਲਕਾ ਤਰਨ ਤਰਨ ਦੀਆਂ 222 EVM ਮਸ਼ੀਨਾਂ ਜੜੀਆਂ ਵਾਂ ਰੱਖੀਆਂ ਗਈਆਂ ਹਨ ਔਰ ਉਸ ਵਿੱਚ 15 ਉਮੀਦਵਾਰ ਜਿਹੜੇ ਚੋਣ ਮੈਦਾਨ ਵਿੱਚ ਉਤਰੇ ਸਨ ਉਹਨਾਂ ਦੀ ਕਿਸਮਤ ਡੜੀ ਹੈ ਉਹ ਕਾਇਦ ਹੈ ਉਹਨੂੰ ਵੇਖਣਾ ਹੋਵੇਗਾ ਕਿ ਇਸ ਗਿਣਤੀ ਦੇ ਪ੍ਰੋਸੈਸ ਦੌਰਾਨ ਕਿਹੜਾ ਉਮੀਦਵਾਰ ਜਿਹੜਾ ਵਾ ਉਵਿਦਾਇਕ ਚੁੜੇ ਜਾਂਦਾ ਹੈ ਔਰ ਜਨਤਾ ਉਸ ਨੂੰ ਕਿਹੜਾ ਕਿਹੜੇ ਉਮੀਦਵਾਰ ਉੱਪਰ ਮੋਹਰ ਲਗਾਉਂਦੀ ਹੈ ਆ ਜਿਹੜੀ ਗਿਣਤੀ ਦਾ ਪ੍ਰੋਸੈਸ ਆ ਕਰੀਬ 8 ਵਜੇ ਸ਼ੁਰੂ ਹੋਣ ਜਾ ਰਿਹਾ ਜਿਸ ਵਿੱਚ ਕੁਝ ਹੀ ਸਮਾਂ ਬਾਕੀ ਰਹਿ ਗਿਆ ਹੈ ਔਰ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਜਿਹੜੇ ਕਿ ਪਲੱਸ ਜਿਹੜੇ ਸੁਰੱਖਿਆ ਪ੍ਰਬੰਧ ਆ ਬਹੁਤ ਸ਼ਕਤੀ ਨਾਲ ਕੀਤੇ ਗਏ ਹਨ ਬੀਐਸਐਫ ਦੀਆਂ ਜਿਹੜੀ ਕੰਪਨੀਆਂ ਆ ਉਹ ਇੱਥੇ ਤੈਨਾਤ ਕੀਤੀਆਂ ਗਈਆਂ ਹਨ 3 ਲੇਅਰ ਜਿਹੜੀ ਸਿਕਿਉਰਿਟੀ ਤੈਨਾਤ ਕੀਤੀ ਗਈ ਹੈ ਪਹਿਲੀ ਲੇਅਰ ਵਿੱਚ ਮੀ ਬੀਐਸਐਫ ਦੇ 24 ਜਵਾਨ ਤਨਖਾਦ ਹਨ ਦੂਸਰੀ ਲੇਅਰ ਵਿੱਚ ਆਰਮਡ ਫੋਰਸ ਦੇ 24 ਜਵਾਨ ਹਨ ਔਰ ਤੀਸਰੀ ਫੋਰਸ ਜਿਹੜੀ ਹੈ ਤੀਸਰੀ ਲੇਅਰ ਹੈ ਜਿਸ ਉਸ 50 ਪੁਲਿਸ ਦੇ ਕਰਮਚਾਰੀ ਤਨਖਾਦ ਰਹਿਣਗੇ ਔਰ ਕਿਸੇ ਵੀ ਕਰਮਚਾਰੀ ਨੂੰ ਬਿਨਾ ਸ਼ਨਾਖਤੀ ਕਾਰਡ ਤੋਂ ਅੰਦਰ ਐਂਟਰੀ ਹੋਣ ਤੋਂ ਬਨਾਹੀ ਕੀਤੀ ਗਈ ਹੈ ਮੀਡੀਆ ਦੀ ਜੇ ਗੱਲ ਕਰੀਏ ਤਾਂ ਮੀਡੀਆ ਨੂੰ ਵੀ ਇਸ ਚੋਣ ਕਮਿਸ਼ਨ ਵੱਲੋਂ ਜਿਹੜੇ ਕਿ ਸ਼ਨਾਖਤੀ ਕਾਰਡ ਜਾਰੀ ਕੀਤੇ ਗਏ ਹਨ ਉਸ ਤੋਂ ਬਿਨਾ ਕਿਸੇ ਵੀ ਵਿਅਕਤੀ ਦੀ ਐਂਟਰੀ ਨਹੀਂ ਕੀਤੀ ਜਾਵੇਗੀ ਔਰ ਇਸ ਦੌਰਾਨ ਜਿਹੜੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਦੇਖਦਿਆਂ ਹੋਇਆ ਇੱਥੇ ਪੂਰੇ ਇੰਤਜ਼ਾਮ ਕੀ ਉਹ ਸਭ ਜਿਹੜੇ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ ਔਰ ਇਸ ਦੌਰਾਨ ਪਤਾ ਚੱਲੇਗਾ ਕਿ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ ਹੈ ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਮੁਕੰਮਲ ਹੋ ਚੁੱਕੀ ਹੈ ਉਸ ਦੀ ਜਿਹੜੀ ਗਿਣਤੀ ਦਾ ਕੰਮ ਹੈ ਉਹ ਅੱਜ 14 ਨਵੰਬਰ ਨੂੰ ਮਾਈ ਭਾਗੋ ਇੰਟਰਨੈਸ਼ਨਲ ਕਾਲਜ ਵਿਖੇ ਮੁਕੰਮਲ ਕੀਤਾ ਜਾਵੇਗਾ ਇਸ ਤਰ੍ਹਾਂ ਜਿਹੜੀਆਂ ਤਿਆਰੀਆਂ ਪ੍ਰਸ਼ਾਸਨ ਵੱਲੋਂ ਪੂਰੀਆਂ ਕਰ ਲਈਆਂ ਗਈਆਂ ਹਨ ਸੁਰੱਖਿਆ ਨੂੰ ਲੈ ਕੇ ਪੂਤਾ ਇੰਤਜ਼ਾਮ ਕੀਤੇ ਗਏ ਆ ਤੁਸੀਂ ਵੇਖ ਸਕਦੇ ਜੇ ਇਹ ਸੜਕ ਦੇ ਨੈਸ਼ਨਲ ਹਾਈਵੇ ਅਮਰਸਰ ਬਿਚਰਨ ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਮੌਜੂਦ ਕਾਲਜ ਹੈ ਇਸ ਉੱਪਰ ਜ ਤਨ ਆਜ ਕੀਤੇ ਗਏ ਹਨ ਔਰ ਜਿਹੜੇ ਸੁਨੱਖਿਆ ਨੂੰ ਲੈ ਕੇ ਜਿਹੜਾ ਵੀ ਕੋਈ ਵੀ ਕਰਮਚਾਰੀ ਸਰਕਾਰੀ ਹੋਵੇ ਜਾਂ ਕੋਈ ਆਮ ਬੰਦਾ ਹੈ ਜੇ ਉਸ ਨੂੰ ਅੰਦਰ ਆਉਂਦਾ ਉਸ ਨੂੰ ਸ਼ਨਾਖਤੀ ਕਾਰਡ ਜਾਰੀ ਕੀਤਾ ਗਿਆ ਉਸ ਤੋਂ ਬਿਨਾ ਉਸ ਦੀ ਐਂਟਰੀ ਮਨਾਹੀ ਹੈ ਔਰ ਇਸ ਦੌਰਾਨ ਰਿਟਰਨਿੰਗ ਅਫਸਰ ਡੇ ਗੁਰਮੀਤ ਸਿੰਘ ਹੈ ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਸੀ ਉਸ ਦੇ ਤਹਿਤ ਇਸ ਕਾਲਜ ਵਿੱਚ ਸਟਰੋਂਗ ਰੂਮ ਜੋ ਬਣਾਇਆ ਗਿਆ ਸੀ ਜਿੱਥੇ ਵਿਧਾਨ ਸਭਾ ਹਲਕਾ ਤਰਨਤਾਰਨ ਦੀਆਂ 222 EVM ਮਸ਼ੀਨਾਂ ਜੜੀਆਂ ਵਾਂ ਰੱਖੀਆਂ ਗਈਆਂ ਹਨ ਔਰ ਉਸ ਵਿੱਚ 15 ਉਮੀਦਵਾਰ ਜਿਹੜੇ ਚੋਣ ਮੈਦਾਨ ਵਿੱਚ ਉਤਰੇ ਸਨ ਉਹਨਾਂ ਦੀ ਕਿਸਮਤ ਲੜੀ ਹੈ ਉਹ ਕਾਇਦ ਹੈ ਉਹਨੂੰ ਵੇਖਣਾ ਹੋਵੇਗਾ ਕਿ ਇਸ ਦੀ ਦੇ ਪ੍ਰੋਸੈਸ ਦੌਰਾਨ ਕਿਹੜਾ ਉਮੀਦਵਾਰ ਜਿਹੜਾ ਵਾ ਉਹ ਵਿਧਾਇਕ ਚੁਣਿਆ ਜਾਂਦਾ ਹੈ ਔਰ ਜਨਤਾ ਉਸ ਨੂੰ ਕਿਹੜਾ ਕਿਹੜੇ ਉਮੀਦਵਾਰ ਉੱਪਰ ਮੋਹਰ ਲਗਾਉਂਦੀ ਹੈ ਆ ਜਿਹੜੀ ਗਿਣਤੀ ਦਾ ਪ੍ਰੋਸੈਸ ਆ ਕਰੀਬ 8 ਵਜੇ ਸ਼ੁਰੂ ਹੋਣ ਜਾ ਰਿਹਾ ਜਿਸ ਵਿੱਚ ਕੁਝ ਹੀ ਸਮਾਂ ਬਾਕੀ ਰਹਿ ਗਿਆ ਹੈ ਔਰ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਜਿਹੜੇ ਕਿ ਪੁਲਿਸ ਦੇ ਦੇ ਸੁਰੱਖਿਆ ਪ੍ਰਬੰਧ ਆ ਬਹੁਤ ਸ਼ਕਤੀ ਨਾਲ ਕੀਤੇ ਗਏ ਹਨ ਬੀਐਸਐਫ ਦੀਆਂ ਜਿਹੜੀ ਕੰਪਨੀਆਂ ਵਾ ਉਹ ਇੱਥੇ ਤਾਇਨਾਤ ਕੀਤੀਆਂ ਗਈਆਂ ਹਨ 3 ਲੇਅਰ ਜਿਹੜੀ ਸਿਕਿਉਰਿਟੀ ਤਾਇਨਾਤ ਕੀਤੀ ਗਈ ਹੈ ਪਹਿਲੀ ਲੇਅਰ ਵਿੱਚ ਵਿੱਚ ਬੀਐਸਐਫ ਦੇ 24 ਜਵਾਨ ਤਨਖਾਦ ਹਨ ਦੂਸਰੀ ਲੇਅਰ ਵਿੱਚ ਆਰਮਡ ਫੋਰਸ ਦੇ 24 ਜਵਾਨ ਹਨ ਔਰ ਤੀਸਰੀ ਫੋਰਸ ਜਿਹੜੀ ਹੈ ਤੀਸਰੀ ਲੇਅਰ ਹੈ ਜਿਸ ਉਸ 50 ਪੁਲਿਸ ਦੇ ਕਰਮਚਾਰੀ ਤਨਖਾਦ ਰਹਿਣਗੇ ਔਰ ਕਿਸੇ ਵੀ ਕਰਮਚਾਰੀ ਨੂੰ ਬਿਨਾ ਸ਼ਨਾਖਤੀ ਕਾਰਡ ਤੋਂ ਅੰਦਰ ਐਂਟਰੀ ਹੋਣ ਤੋਂ ਬਨਾਹੀ ਕੀਤੀ ਗਈ ਹੈ ਮੀਡੀਆ ਦੀ ਜੇ ਗੱਲ ਕਰੀਏ ਤਾਂ ਮੀਡੀਆ ਨੂੰ ਵੀ ਚੋਣ ਕਮਿਸ਼ਨ ਉਹਨਾਂ ਨੇ ਜਿਹੜੇ ਕਿ ਸ਼ਨਾਖਤੀ ਕਾਰਡ ਜਾਰੀ ਕੀਤੇ ਗਏ ਹਨ ਉਸ ਤੋਂ ਬਿਨਾ ਕਿਸੇ ਵੀ ਵਿਅਕਤੀ ਦੀ ਐਂਟਰੀ ਨਹੀਂ ਕੀਤੀ ਜਾਵੇਗੀ ਔਰ ਇਸ ਦੌਰਾਨ ਜਿਹੜੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਵੇਖਦੇ ਆ ਹੋਇਆ ਇੱਥੇ ਪੂਰੇ ਇੰਤਜ਼ਾਮ ਕੀਤੇ ਗਏ ਹਨ ਔਰ ਕੁਝ ਹੀ ਸਮੇਂ ਵਿੱਚ ਜਿਹੜਾ ਕੀ ਨਤੀਜੇ ਦੇ ਜਿਹੜੇ ਆ ਸੰਭਾਵਨ ਜਿਹੜੇ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ ਔਰ ਇਸ ਦੌਰਾਨ ਪਤਾ ਚੱਲੇਗਾ ਕਿ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ ਹੈ